ਨਮਸਕਾਰ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ। ਪਿੱਛੇ ਜਿਹੜਾ ਤੁਸੀਂ ਬੈਨਰ ਦੇਖ ਰਹੇ ਹੋ, ਨਿਰੰਕਾਰੀ ਮਿਸ਼ਨ ਦਾ ਇੱਕ ਬਹੁਤ ਵੱਡਾ ਉਪਰਾਲਾ ਹੈਗਾ। ਪੂਰੇ ਦੇਸ਼ ਦੇ ਵਿੱਚ ਸਫਾਈ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਹੈਗਾ, ਪ੍ਰੋਜੈਕਟ ਅੰਮ੍ਰਿਤ, ਸਵੱਛ ਜਲ ਤੇ ਸਵੱਛ ਮਨ। ਕੀ ਕਾਰਨ ਹੈਗਾ, ਕੀ ਖਾਸ ਹੈਗਾ ਨਿਰੰਕਾਰੀ ਮਿਸ਼ਨ ਜਿਹੜਾ ਐਤਕੀ ਐਡੇ ਵੱਡੇ ਉਪਰਾਲੇ ਕਰ ਰਿਹਾ ਹੈਗਾ? ਮੇਰੇ ਨਾਲ ਮੌਜੂਦ ਨੇ ਉੱਚ ਅਧਿਕਾਰੀ ਨਿਰੰਕਾਰੀ ਮਿਸ਼ਨ ਤੋਂ ਐਚਐਸ ਚਾਵਲਾ ਜੀ। ਸਰ, ਜਿਹੜਾ ਅੱਜ ਦਾ ਇਵੈਂਟ ਹੈਗਾ, ਖਾਸ ਕੀ ਹੈਗਾ ਉਹਦੇ ਵਿੱਚ?
ਇਹਦੇ ਵਿੱਚ ਖਾਸ ਇਵੈਂਟ ਤੋਂ ਨਰ ਸੇਵਾ, ਜਿਤਨਾ ਵੀ ਪਰਿਵਾਰ ਹਨ ਸੰਸਾਰ 'ਚ ਰਹਿੰਦੇ, ਉਹਨਾਂ ਸਾਰਿਆਂ ਨੂੰ ਪ੍ਰਦੂਸ਼ਣ ਫਰੀ ਵਾਤਾਵਰਨ ਮਿਲੇ। ਅੰਦਰ ਦੀ ਪ੍ਰਦੂਸ਼ਣ ਵੀ ਦੂਰ ਕਰਨ ਦੇ ਲਈ ਮਨ ਦੀ ਸਵੱਛਤਾ ਨੂੰ ਨਾਲ ਜੋੜਿਆ ਗਿਆ ਹੈ ਔਰ ਬਾਹਰ ਦੀ ਪ੍ਰਦੂਸ਼ਣ ਨੂੰ ਬੇਸਿਕਲੀ ਇਸ ਵਾਰ ਜਿੱਥੇ ਵੀ ਵਾਟਰ ਬਾਡੀਜ਼ ਹਨ, ਉਹਨਾਂ ਨੂੰ ਸਾਫ਼ ਕਰਨ ਲਈ ਚੁਣਿਆ ਗਿਆ।
ਜਿਹੜਾ ਅੱਜ ਦਾ ਹੈਗਾ ਲੁਧਿਆਣੇ ਵਿੱਚ ਜਿਹੜਾ ਹੋ ਰਿਹਾ ਸਤਲੁਜ ਦਰਿਆ ਦੇ ਵਿੱਚ, ਬਹੁਤ ਹੀ ਵੱਡਾ ਅਸੀਂ ਦੇਖ ਰਹੇ ਹਾਂ ਇਕੱਠ ਹੈਗਾ ਸੇਵਾ ਦਲ ਦਾ। ਨਿਰੰਕਾਰੀ ਮਿਸ਼ਨ ਦੇ ਜਿਹੜੇ ਵਲੰਟੀਅਰਸ ਨੇ, ਬਹੁਤ ਉੱਚ ਲੈਵਲ ਦੇ ਉੱਤੇ ਇੱਕ ਸਫਾਈ ਅਭਿਆਨ ਕਰ ਰਹੇ ਨੇ, ਜਿਹੜੇ ਲੋਕਾਂ ਨੂੰ ਬਾਰ-ਬਾਰ ਇੱਕ ਜਤਾਇਆ ਵੀ ਜਾਂਦਾ ਹੈ, ਕਾਰਪੋਰੇਸ਼ਨ ਵੱਲੋਂ ਵੀ ਕਿਹਾ ਜਾਂਦਾ ਹੈਗਾ ਵੀ ਜਿਹੜਾ ਜਲ ਹੈਗਾ ਉਹਨੂੰ ਸਾਫ਼ ਰੱਖੋ। ਤੁਸੀਂ ਦੇਖਿਆ ਹੋਣਾ ਵੀ ਜੁਆਇੰਟ ਕਮਿਸ਼ਨਰ ਜਿਹੜੇ ਸੀਗੇ ਸੇਖੋਂ ਜੀ, ਉਹਨਾਂ ਵੱਲੋਂ ਵੀ ਬੜੇ ਵੱਡੇ ਉਪਰਾਲੇ ਕੀਤੇ ਗਏ। ਲੇਕਿਨ ਇੱਕ ਸੇਵਾ ਭਾਵ ਲੈ ਕੇ ਨਿਰੰਕਾਰੀ ਮਿਸ਼ਨ ਅੱਗੇ ਆਉਂਦਾ, ਹਮੇਸ਼ਾ ਕੁਝ ਨਾ ਕੁਝ ਅਲੱਗ ਜਿਹਾ ਕਰਦਾ ਹੈਗਾ ਦੇਸ਼ ਵਾਸਤੇ। ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਤਿਗੁਰੂ ਮਾਤਾ ਜੀ ਦਾ ਮੈਸੇਜ ਤੋਂ ਇਹੀ ਹੈ ਕਿ ਜੋ ਮਿਸ਼ਨ ਹੁੰਦਾ ਹੈ, ਜੋ ਸਪਿਰਚੁਅਲ ਮਿਸ਼ਨ ਹੈ, ਉਹ ਮਾਨਵ ਪ੍ਰਿਆ ਮਿਸ਼ਨ ਹੈ। ਜਿਸ ਕਾਰਜਕ੍ਰਮ ਦੇ ਨਾਲ ਭਲਾ ਹੋ ਜਾਏ ਮਨੁੱਖਤਾ ਦਾ, ਉਸ ਕਾਰਜਕ੍ਰਮ ਦੇ ਵਿੱਚ ਸੇਵਾ ਨਿਭਾਉਣੀ ਇੱਕ ਸਹੀ ਮਾਇਨਾ ਵਿੱਚ ਪ੍ਰਭੂ ਦੀ ਭਗਤੀ ਮੰਨੀ ਜਾਂਦੀ ਹੈ। ਤੋ ਇਸ ਵਾਸਤੇ ਹੀ ਆਪ ਦੇਖਦੇ ਹੋ ਕਿ ਪਾਣੀ ਨੂੰ ਪੋਲੂਟ ਕਰਨ ਵਾਲੇ ਵੀ ਲੋਕ ਹੁੰਦੇ ਨੇ ਤੇ ਪਾਣੀ ਨੂੰ ਸਵੱਛ ਕਰਨ ਵਾਲੇ ਵੀ ਅੱਜ ਮਿਸ਼ਨ ਦੇ ਵਲੰਟੀਅਰਸ ਹੁਕਮ ਦੇ ਮੁਤਾਬਕ ਸੇਵਾਵਾਂ ਨਿਭਾ ਰਹੇ ਹਨ। ਕਿੰਨਾ ਵਾਈਡ ਸਪਰੈਡ ਇਹ ਸਾਰਾ ਸਪੈਕਟਰਮ ਹੈ ਜਿਹਦੇ ਵਿੱਚ ਇਹ ਸੇਵਾਵਾਂ ਨਿਭ ਰਹੀਆਂ ਹਨ। ਮੰਤਵ ਇਹੀ ਹੈ ਕਿ ਅੰਦਰ ਦਾ ਪ੍ਰਦੂਸ਼ਣ ਵੀ ਠੀਕ ਹੋਵੇ ਤੇ ਬਾਹਰ ਦਾ ਵਾਤਾਵਰਨ ਵੀ ਠੀਕ ਹੋਵੇ।
ਸੋ ਇਹ ਤੁਸੀਂ ਦੇਖ ਰਹੇ ਹੈਗੇ ਹੋ ਨਿਰੰਕਾਰੀ ਮਿਸ਼ਨ ਦੇ ਜਿਹੜਾ ਸੇਵਾ ਦਲ ਹੈਗਾ, ਇਹ ਸੇਵਾ ਦਲ ਅੱਜ ਸੇਵਾ ਤੇ ਲੱਗਿਆ ਹੈਗਾ ਸਤਲੁਜ ਦਰਿਆ ਦੇ ਉੱਤੇ। ਵਰਦੀ ਸਾਰਿਆਂ ਨੇ ਪਾਈ ਹੈਗੀ ਹੈ। ਇਹ ਤੁਸੀਂ ਦੇਖ ਸਕਦੇ ਹੈਗੇ ਹੋ, ਸਫਾਈ ਅਭਿਆਨ ਚੱਲ ਰਿਹਾ ਹੈਗਾ। 26 ਤਰੀਕ ਅੱਜ ਹੈਗੀ ਹੈ, ਨਿਰੰਕਾਰੀ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਦੇ ਜਿਹੜਾ ਪਾਵਨ ਸਾਨਿਧਿ ਦੇ ਵਿੱਚ ਸਾਰਾ ਹੋ ਰਿਹਾ। ਇਸ ਤੁਸੀਂ ਸਾਹਮਣੇ ਜਿਹੜਾ ਦੇਖ ਰਹੇ ਹੋਗੇ ਸੇਵਾ ਦਲ ਹੈਗਾ, ਪ੍ਰੋਪਰ ਇੱਕ ਡਿਸਿਪਲਿਨ ਹੈਗਾ ਨਿਰੰਕਾਰੀ ਮਿਸ਼ਨ ਦੇ ਵਿੱਚ। ਜਿਹੜਾ ਪ੍ਰੋਜੈਕਟ ਹੈਗਾ ਇਸ ਟਾਈਮ ਲਾਇਆ ਗਿਆ, ਅੰਮ੍ਰਿਤ ਪ੍ਰੋਜੈਕਟ ਹੈਗਾ, ਸਵੱਛ ਜਲ ਸਵੱਛ ਮਨ, ਪੂਰੇ ਦੇਸ਼ ਭਰ ਦੇ ਵਿੱਚ ਇਸ ਅਭਿਆਨ ਨੂੰ ਚਲਾਇਆ ਜਾ ਰਿਹਾ ਹੈਗਾ। ਇਨੀਸ਼ੀਏਟਿਵ ਹੈਗਾ ਨਿਰੰਕਾਰੀ ਮਿਸ਼ਨ ਦਾ। ਤੇ ਮੇਰੇ ਨਾਲ ਜਿਹੜੇ ਉੱਚ ਅਧਿਕਾਰੀ ਮੌਜੂਦ ਨੇ, ਅਸੀਂ ਇਹਨਾਂ ਕੋਲੋਂ ਪੁੱਛਾਂਗੇ, ਜਿਹੜਾ ਅੱਜ ਦਾ ਖਾਸ ਇਵੈਂਟ ਹੈਗਾ ਨਿਰੰਕਾਰੀ ਮਿਸ਼ਨ ਵੱਲੋਂ ਕੀਤਾ ਜਾ ਰਿਹਾ ਹੈਗਾ, ਇਸ ਇਵੈਂਟ ਕਰਾਉਣ ਦਾ ਮਕਸਦ ਕੀ ਹੈਗਾ?
इवेंट कराने का मकसद ये है, कि स्वच्छ जल स्वच्छ मन अमृत प्रोजेक्ट के तहत सतगुरु माता सुदीक्षा जी महाराज के आशीर्वाद से, आदरणीय निरंकारी राजपिता रमित जी के कृपा से और उनके आदेश के मुताबिक, जहां हमारी बाहर की स्वच्छता ज़रूरी है, बाहर के प्रदूषण को दूर करना जो ज़रूरी है, वहाँ मन के प्रदूषण को भी दूर करना ज़रूरी है। मन का प्रदूषण तो हमें संतों के सत्संग से दूर हो रहे हैं, लेकिन बाहरी प्रदूषण को दूर करने के लिए के तहत ही आज सतगुरु माता सुदीक्षा जी महाराज ने ऐसा अभियान चलाया है, स्वच्छता अभियान, जिसके तहत हज़ारों की संख्या में निरंकारी सेवा दल के भाई बहन मिलजुल के इस सतलुज दरिया के किनारे आकर के बहुत सारे ऐसे प्रदूषित पदार्थ हैं, उसको साफ सुथरा बना करके, जहां हमारे मन की सफाई सतगुरु के कृपा से हो रही है, वहां बाहरी स्वच्छता का भी ध्यान रखते हुए ऐसा प्रोजेक्ट चलाया गया है। और ये सारा कुछ सतगुरु की कृपा से हो रहा है। इसमें हमारी कोई ऐसा लियाकत, कोई ऐसा योगदान नहीं है। सतगुरु के आशीर्वाद से ये सारे काम हो रहे हैं। प्यार से बोलना जी, धन निरंकार जी।
ਸੋ ਤੁਸੀਂ ਦੇਖਿਆ ਹੈਗਾ, ਬਹੁਤ ਹੀ ਸੋਹਣੀ ਵਿਚਾਰਧਾਰਾ ਹੈਗੀ ਨਿਰੰਕਾਰੀ ਮਿਸ਼ਨ ਦੀ। ਜਿਹੜੇ ਨਿਰੰਕਾਰੀ ਮਿਸ਼ਨ ਦੇ ਵੋਲੰਟੀਅਰਸ ਹੈਗੇ ਨੇ, ਸੇਵਾ ਦਲ ਹੈਗਾ, ਡਿਸਪਲਿਨ ਇੱਕ ਕਾਇਮ ਰਹਿੰਦਾ ਹੈਗਾ ਹਮੇਸ਼ਾ। ਨਿਰੰਕਾਰੀ ਮਿਸ਼ਨ ਹਮੇਸ਼ਾ ਤੋਂ ਹੀ ਸਮਾਜ ਸੇਵਾ ਦੇ ਜਿਹੜੇ ਹਿਊਮਨ ਰਾਈਟ, ਜਿਹੜੀ ਆਮ ਜਨਤਾ ਹੈਗੀ, ਉਹਨਾਂ ਦੀ ਸੇਵਾ ਦੇ ਵਿੱਚ ਅਗਰਸਰ ਰਹਿੰਦਾ ਹੈਗਾ, ਚਾਹੇ ਕੋਈ ਭੂਕੰਪ ਹੋਵੇ, ਚਾਹੇ ਕੋਈ ਕਿਸੇ ਵੀ ਤਰੀਕੇ ਦੀ ਆਪਦਾ ਆਈ ਹੋਵੇ ਦੇਸ਼ ਵਿੱਚ। ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਜਿਹੜਾ ਸੇਵਾ ਦਲ ਹੈਗਾ, ਪੂਰਾ ਪ੍ਰੋਪਰ ਵਰਦੀ ਦੇ ਵਿੱਚ ਮੌਜੂਦ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇੱਕ ਡਿਸਪਲਿਨ ਹੈਗਾ, ਸੇਵਾ ਹੋ ਰਹੀ ਹੈਗੀ ਹੈ। ਇਹ ਜਿਹੜਾ ਸਤਲੁਜ ਦਰਿਆ ਹੈਗਾ, ਸਤਲੁਜ ਦਰਿਆ ਨੂੰ ਹੀ ਚੁਣਿਆ ਗਿਆ ਹੈਗਾ, ਕਿਉਂਕਿ ਅੱਜ ਇੱਥੇ ਪ੍ਰਸ਼ਾਸਨ ਵੱਲੋਂ ਪਾਣੀ ਵੀ ਰੋਕਿਆ ਗਿਆ ਹੈਗਾ, ਤਾਂ ਕਿ ਜਿਹੜਾ ਸਫਾਈ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਹੋ ਸਕੇ। ਤੁਸੀਂ ਦੇਖਦੇ ਰਹੋ Live Tej Channel. ਮੈਂ ਹਾਂ ਅਜੇ ਪਾਵਾ, ਨਵੀਂ ਅਪਡੇਟ ਦੇ ਨਾਲ ਫਿਰ ਤੁਹਾਡੇ ਨਾਲ ਸ਼ਾਮਿਲ ਹੋਵਾਂਗੇ।